ਦੇਖ ਸਕਦੇ ਹੋ ਦੋਸਤੋ, ਨਹਿਰ ਟੁੱਟ ਚੁੱਕੀ ਹੈ। ਨਹਿਰ ਹੈ ਜਿਹੜੀ ਉਹ ਟੁੱਟ ਚੁੱਕੀ ਹੈ। ਦੇਖ ਸਕਦੇ ਹੋ ਕਿਸਾਨਾਂ ਦਾ ਭਾਰੀ ਨੁਕਸਾਨ, ਵੱਡੀ ਨਹਿਰ ਹੈ ਜਿਹੜੀ ਇਹ ਟੁੱਟੀ ਹੈਗੀ। ਤਸਵੀਰਾਂ ਵੇਖ ਰਹੇ ਹੋ ਤੁਸੀਂ, ਗੁਰਪ੍ਰੀਤ ਸਿੰਘ ਲਹਿਰਾ ਮੌਕੇ ਤੇ ਪਹੁੰਚਿਆ ਸਮਾਜ ਸੇਵੀ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਵੀ ਨਹਿਰ ਕਿਸ ਤਰ੍ਹਾਂ ਹੈ ਜਿਹੜੀ ਬੰਦ ਕਰਨ ਦੀ। ਇੱਧਰ ਤਾਂ ਤੁਸੀਂ ਐਂ ਲਾ ਲਓ ਵੀ ਸਮੁੰਦਰ ਹੀ ਬਣ ਚੁੱਕਿਆ ਹੈ। ਤਸਵੀਰਾਂ ਦੇਖ ਸਕਦੇ ਹੋ, ਸੜਕ ਦੇ ਉੱਪਰ ਦੀ ਪਾਣੀ ਹੈ ਜਿਹੜਾ ਚੱਲ ਰਿਹਾ ਹੈ। ਇੱਧਰਲੇ ਪਾਸੇ ਤਾਂ ਦੇਖ ਸਕਦੇ ਹੋ ਵੀ ਸਮੁੰਦਰ ਹੀ ਬਣ ਚੁੱਕਿਆ ਗਿਆ ਪੂਰੇ ਦਾ ਪੂਰਾ। ਤੇ ਅੱਗੇ ਦੇਖੋ, ਸੜਕ ਦੇ ਉੱਪਰ ਦੀ ਪਾਣੀ ਹੈ ਜਿਹੜਾ ਚੱਲ ਰਿਹਾ ਦੋਸਤੋ। ਇਸ ਤਰ੍ਹਾਂ ਦੀਆਂ ਤਸਵੀਰਾਂ ਨੇ, ਬਹੁਤ ਨੁਕਸਾਨ ਹੈ, ਭਾਰੀ ਨੁਕਸਾਨ ਹੈ ਜਿਹੜਾ ਕਿਸਾਨਾਂ ਦਾ ਹੋਇਆ ਹੈ। ਕੀ ਕਹਿਣਾ ਚਾਹੁੰਦੇ ਹੋ ਬਾਈ ਜੀ ਤੁਸੀਂ ਇਸ ਬਾਰੇ?
ਬਾਈ, ਇਹ ਤਾਂ ਬਹੁਤ ਜ਼ਿਆਦਾ ਹੋਇਆ, ਨਰਮਾ ਵੀ ਡੁੱਬ ਰਿਹਾ, ਸਾਰਾ ਕੁਝ ਡੁੱਬ ਰਿਹਾ, ਜੀਰੀ। ਇਹ ਤਾਂ ਐਂ, ਆਹ ਦੇਖ ਲਓ ਛਿੱਟੇ।
ਹੌਲੀ ਰੱਖ ਭਰਾਵਾ, ਹੌਲੀ।
ਉਹ ਪੈਂਦੇ ਆ।
ਬਾਹਲਾ ਪਾਣੀ ਹੈ ਜਿਹੜਾ ਚੱਲ ਰਿਹਾ ਉੱਪਰ ਦੀ, ਬਹੁਤ ਨੁਕਸਾਨ ਹੈ ਜਿਹੜਾ ਇੱਧਰ ਦੇਖ ਸਕਦੇ ਹੋ, ਜਲ ਥਲ ਹੋਇਆ ਪਿਆ। ਇੱਧਰ ਦੇਖੋ ਜੀ, ਕੋਠੇ ਕੋਠੇ ਡੁੱਬ ਚੁੱਕੇ ਨੇ। ਇੰਨਾ ਭਾਰੀ ਜਿਹੜਾ ਹੈਗਾ ਇੱਥੇ ਨਹਿਰ ਟੁੱਟਣ ਕਾਰਨ ਨੁਕਸਾਨ ਹੈ ਜਿਹੜਾ ਹੋਇਆ ਹੈਗਾ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬਾਈ।
ਹੌਲੀ ਰੱਖੋ ਬਾਈ, ਪਿਓ ਨਾ। ਬੋਲ।
ਇਹ ਨਰਮਾ ਦੇਖ ਲਓ ਸਾਹਮਣੇ ਬਾਈ ਜੀ, ਨਰਮਾ ਦਾ ਦੋ ਕਿਵੇਂ ਡੁੱਬਿਆ ਪਿਆ। ਜੇ ਪਾਣੀ ਨਾ ਨਿਕਲਿਆ, ਨਰਮਾ ਮੱਚੂਗਾ ਯਾਰ।
ਨਰਮੇ ਦਾ ਨੁਕਸਾਨ ਹੋ ਚੁੱਕਿਆ ਹੈ, ਨਹੀਂ ਬਚਦਾ ਹੁਣ, ਡੁੱਬ ਚੁੱਕਿਆ, ਨੁਕਸਾਨ ਭਾਰੀ ਹੋ ਚੁੱਕਿਆ ਕਿਸਾਨਾਂ ਦਾ। ਦੇਖ ਸਕਦੇ ਹੋ ਤਸਵੀਰਾਂ।
ਸੜਕ ਵੀ ਟੁੱਟੂ ਬਾਈ।
ਦੇਖ ਸਕਦੇ ਹੋ ਜਿਹੜਾ ਨੁਕਸਾਨ ਹੈ, ਵੱਡਾ ਨੁਕਸਾਨ ਹੋਇਆ ਉਰੇ।
ਇਧਰੋਂ ਪਾਣੀ ਓਵਰਫਲੋ ਹੋ ਤੇ ਦੂਜੇ ਪਾਸੇ ਜਾਣ ਲੱਗ ਰਿਹਾ। ਇਹ ਸੜਕ ਟੁੱਟਣ ਦੇ ਕਾਰਨ ਬਣੂਗਾ ਬਾਈ। ਨਵੀਂ ਸੜਕ ਬਣੀ ਆ, ਤਸਵੀਰਾਂ 'ਚ ਤੁਹਾਨੂੰ ਨਜ਼ਰ ਆਉਂਦਾ। ਆਹ ਦੇਖ ਲਓ, ਆਰ ਪਾਰ ਹੋ ਰਿਹਾ ਪਾਣੀ ਬਾਈ। ਜਿਵੇਂ ਤਾਂ ਇਹ ਪੁਲਾਂ ਦੇ ਉੱਤੋਂ ਦੀ ਪਾਣੀ ਟੱਪਦਾ, ਅੱਜ ਤਾਂ ਟਪਾਤਾ ਇਹਨੇ ਸੜਕ ਤੇ, ਸੜਕ ਉੱਤੋਂ ਦੀ ਟਪਾਤਾ।
ਬਸ ਆ ਜਾ ਤੂੰ ਅੱਡ ਕਦੇ ਹੁਣ ਹਾਰਨ ਮਾਰੀ।
ਤਸਵੀਰਾਂ ਇਧਰੋਂ ਵੀ ਦੇਖੋ, ਪਾਣੀ ਕਿੱਥੇ ਵੱਧਦਾ ਵੀਰੇ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ। ਆਹ ਦੇਖ ਲਓ ਬਾਈ ਤਸਵੀਰਾਂ, ਥੱਲੋਂ ਦੀ ਸੜਕ ਦੇ ਪਾਈਪ ਦੱਬਿਆ ਦੀ ਕਿਵੇਂ ਪਾਣੀ ਚੱਲ ਰਿਹਾ, ਤੁਹਾਨੂੰ ਤਸਵੀਰਾਂ 'ਚ ਨਜ਼ਰ ਆਉਂਦਾ ਜਿਵੇਂ ਸੂਆ ਹੋਵੇ, ਸੂਏ ਮਾਂ ਦੀ ਪਾਣੀ ਚੱਲ ਰਿਹਾ ਬਾਈ। ਜਿਹੜੇ ਪਾਈਪਾਂ 'ਚ ਕਦੇ ਪਾਣੀ ਨਹੀਂ ਆਇਆ ਤੀ ਅੱਜ, ਉਹ ਪਾਈਪ ਵੀ ਚੱਲ ਪਏ ਨੇ ਟੁੱਟਣ ਨਾਲ।
ਬਾਈ ਜੀ, ਆ ਨਰੇਦਾ ਲਈ ਲੇਬਰ ਲਾਈ ਆ, ਇਹਨਾਂ ਨਾਲ ਬੰਦ ਕਰ ਰਹੇ ਨੇ। ਨਰੇਦਾ ਵਾਲੀ ਲੇਬਰ ਬੋਰੀਆਂ ਭਰਦੀਆਂ ਤੁਹਾਨੂੰ ਨਜ਼ਰ ਆਉਂਦੀ ਹੋਊ ਵੀ ਕਿਵੇਂ ਭਰ ਰਹੇ ਨੇ, ਬੁਲਾਏ ਨੇ ਉਹ। ਪਰਾਂ ਤੁਹਾਨੂੰ ਅਸੀਂ ਬੰਨ ਤੇ ਵੀ ਲਿਜਾਂਦੇ ਹਾਂ ਜਿੱਥੋਂ ਬੰਨ ਟੁੱਟਿਆ, ਤੇ ਉਹ ਆਹ ਬੋਰੀਆਂ ਭਰ ਭਰ ਨਹਿਰ ਦੇ ਵਿੱਚ ਦੀ ਪਰਾਂ ਲਿਜਾਂਦੇ। ਤੇ ਆਹ ਸਾਹਮਣੇ ਜੋ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਆਹ ਸਾਹਮਣੇ ਜਿੱਥੇ ਦਰਖਤ ਸਿੱਟੇ ਹੋਏ ਨੇ, ਉਰੋਂ ਦੀ ਪਾੜ ਪਿਆ ਵੀਰੇ ਨਹਿਰ ਦਾ। ਆਹ ਲੇਬਰ ਭਰ ਰਹੀ ਹੈ, ਤੁਹਾਨੂੰ ਨਜ਼ਰ ਆਉਂਦਾ ਹੋਊ। ਤੁਹਾਨੂੰ ਆਹ ਤਸਵੀਰਾਂ 'ਚ ਨਜ਼ਰ ਆਉਂਦਾ ਹੋਊ, ਆਹ JCB ਨਾਲ ਰਸਤਾ ਬਣਾਇਆ ਜਾ ਰਿਹਾ। JCB ਨਾਲ ਰਸਤਾ ਬਣਾਇਆ ਜਾ ਰਿਹਾ। ਰਸਤਾ ਬਣਾ ਤੇ ਉੱਥੇ ਜਿੱਥੇ ਟੁੱਟੀ ਹੋਈ ਆ, ਉੱਥੇ ਲਿਜਾਇਆ ਜਾਊ। ਤੁਹਾਨੂੰ ਤਸਵੀਰਾਂ 'ਚ ਨਜ਼ਰ ਆਉਂਦਾ ਹੋਊ ਸਾਰਾ।